ਇਹ ਠੰਡੇ ਬੁਰਜ, ਮਤਲਬ ਉਹਦੀ ਇੰਨੀ ਉਚਾਈ ਤੋਂ ਬਾਅਦ ਹੈ ਨਾ, ਕੀ ਮਾਹੌਲ ਹੋਊਗਾ, ਕਿਸ ਤਰੀਕੇ ਨਾਲ, ਮੈਨੂੰ ਜਿੰਨਾ ਮੈਂ ਸੋਚ ਸਕਦੀ ਹਾਂ ਕਿ ਕਿਵੇਂ ਧੁੰਦ ਪੈ ਰਹੀ ਹੋਊਗੀ ਤੇ ਛੋਟੇ ਸਾਹਿਬਜ਼ਾਦਾ ਜੀ ਤੇ ਮਾਤਾ ਜੀ ਕਿਵੇਂ ਰਹਿ ਰਹੇ ਹੋਣਗੇ ਰਾਤ ਨੂੰ, ਕਿਉਂਕਿ ਸਾਡੇ ਕੋਲ ਸਾਰੀਆਂ ਸਹੂਲਤਾਂ ਏ, ਹੈ ਨਾ, ਉਸ ਤੋਂ ਬਾਵਜੂਦ ਵੀ ਅਸੀਂ ਇਹ ਗੱਲ ਕਹਿੰਦੇ ਹਾਂ ਵੀ ਠੰਡ ਬਹੁਤ ਹੈ। ਤਾਂ ਉਹ ਛੋਟੇ ਸਾਹਿਬਜ਼ਾਦਾ ਜੀ ਨੂੰ ਪੁੱਛੋ ਵੀ ਉਹ ਇੰਨੇ ਘੱਟ ਕੱਪੜਿਆਂ 'ਚ ਰਹੇ ਕਿਵੇਂ ਹੋਣਗੇ 3 ਦਿਨ। ਮੇਰੇ ਲਈ ਸੱਚੀ ਬਹੁਤ ਹਾਰਟ ਟੱਚਿੰਗ ਮੂਮੈਂਟ ਹੈ। ਠੰਡੇ ਬੁਰਜ ਦੀ ਇੱਕ ਤਸਵੀਰ ਬਣਾਈ ਹੈ ਨਾ, ਜੋ ਮੈਨੂੰ ਲੱਗਦਾ ਵੀ ਮੈਂ ਕੁਝ ਪਰਸੈਂਟ ਹੀ ਸਹੀ ਉਸ ਠੰਡ ਨੂੰ, ਮਾਹੌਲ ਨੂੰ ਮਤਲਬ ਇੱਕ ਕਲਾ ਦੇ ਰਾਹੀਂ ਰਿਪਰੈਜ਼ੈਂਟ ਕਰਨ ਦੀ ਕੋਸ਼ਿਸ਼ ਕੀਤੀ।
ਮਾਹੌਲ ਸਿਰਜਣ ਦੀ ਕੋਸ਼ਿਸ਼ ਕੀਤੀ ਆਪਣੀ ਕਲਾ ਦੇ ਨਾਲ।
ਹਾਂਜੀ। ਮੈਂ ਬਹੁਤ ਮਾਣ ਮਹਿਸੂਸ ਕਰਦੀ ਕਿ ਮੈਂ ਇਸ ਧਰਤੀ ਦੇ ਵਿੱਚ ਮਤਲਬ ਮੇਰਾ ਜਨਮ ਹੋਇਆ। ਉਹ ਚੀਜ਼ ਨੂੰ ਜਦੋਂ ਅਸੀਂ ਦੇਖਦੇ ਹਾਂ ਜਾਂ ਉਹ ਚੀਜ਼ ਨੂੰ ਮੈਂ ਜਦੋਂ ਪੜ੍ਹਦੀ ਹਾਂ, ਮੇਰੇ ਅੱਖਾਂ ਦੇ ਜੇ ਇਮੇਜ ਆਉਂਦੀ ਹੈ ਨਾ, ਤਾਂ ਕਿਤੇ ਨਾ ਕਿਤੇ ਉਹ ਰੋਂਗਟੇ ਖੜ੍ਹੇ ਕਰ ਦਿੰਦੀ ਹੈ। ਈਵਨ ਇੱਕ ਵਾਰੀ ਤਾਂ ਐਵੇਂ ਵੀ ਹੋਇਆ ਕਿ ਮੈਂ ਪੇਂਟਿੰਗ ਬਣਾ ਰਹੀ ਸੀ, ਮੈਨੂੰ ਪਿੱਛੋਂ ਦੀ ਨਾ ਆਵਾਜ਼ਾਂ ਆ ਰਹੀਆਂ ਸੀਗੀਆਂ। ਮੈਨੂੰ ਐਂ ਲੱਗ ਰਿਹਾ ਸੀਗਾ ਵੀ ਕਿਤੇ ਨਾ ਕਿਤੇ ਨਾ ਉਹ ਸੀਨ ਹੋ ਰਿਹਾ। ਈਵਨ ਤੁਸੀਂ ਮੰਨੋਗੇ ਨਹੀਂ, ਮੈਂ ਤੁਹਾਨੂੰ ਦੱਸ ਰਹੀ ਹਾਂ, ਮੇਰੇ ਹੁਣ ਵੀ ਰੋਂਗਟੇ ਖੜ੍ਹੇ ਨੇ। ਕੁਛ ਬੱਚੇ ਆਪਣੀ ਮਾਵਾਂ ਨੂੰ ਖਿੱਚ ਖਿੱਚ ਕੇ ਲਿਆਂਦੇ ਨੇ ਵੀ ਆਹ ਦਿਖਾਓ ਇਹ ਕੀ ਹੈ। ਜਦੋਂ ਪੁੱਛਦੇ ਨੇ ਨਾ ਵੀ ਆਹ ਹੈ ਕੀ, ਠੀਕ ਹੈ, ਉਹ ਕਿੱਥੇ ਨਾ ਕਿੱਥੇ ਮੈਨੂੰ ਲੱਗਦਾ ਮੈਂ ਕੁਛ ਪਰਸੈਂਟ ਇਹ ਮਤਲਬ ਐਗਜ਼ੀਬਿਸ਼ਨ ਦਾ ਇਹ ਕੁਛ ਪਰਸੈਂਟ ਇਹਦਾ ਹਿੱਸਾ ਜਿਹੜਾ ਹੈਗਾ ਉਹ ਸਫਲਤਾ ਹੋ ਜਾਂਦਾ ਵੀ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਇਤਿਹਾਸ ਹੈ ਕੀ। ਮੈਂ ਇੰਟਰਨੈਸ਼ਨਲੀ ਆਰਟ ਐਗਜ਼ੀਬਿਸ਼ਨ ਲਗਾਉਣਾ ਚਾਹੁੰਦੀ ਹਾਂ ਹੁਣ ਵੀ ਮੈਂ ਇੰਟਰਨੈਸ਼ਨਲੀ ਲੈਵਲ 'ਤੇ ਇੱਕ ਆਰਟ ਐਗਜ਼ੀਬਿਸ਼ਨ ਕਰਾਂ ਕਿ ਸਾਡਾ ਜਿਹੜਾ ਇੰਨਾ ਅਮੀਰੀ ਇਤਿਹਾਸ ਹੈ ਉਹਨੂੰ ਕਿਤੇ ਨਾ ਕਿਤੇ ਇੰਟਰਨੈਸ਼ਨਲ ਲੈਵਲ 'ਤੇ।
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦੇ ਸ਼ਹਾਦਤ ਦੇ ਦਿਨ ਚੱਲ ਰਹੇ ਨੇ। ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮੌਜੂਦ ਆ। ਇੱਥੇ ਐਗਜ਼ੀਬਿਸ਼ਨ ਲਾਈ ਹੋਈ ਆ, ਪੇਂਟਿੰਗ ਦੀ ਐਗਜ਼ੀਬਿਸ਼ਨ ਲਾਈ ਹੋਈ ਆ। ਤਾਂ ਆਲੇ ਦੁਆਲੇ ਮੈਂ ਕਹੂੰਗਾ ਇੱਕ ਵਾਰ ਸਾਰਾ ਜ਼ਰੂਰ ਦਿਖਾ ਦਿਓ, ਉਸ ਤੋਂ ਬਾਅਦ ਗੱਲਬਾਤ ਵੀ ਕਰਦੇ ਆ। ਤਾਂ ਐਗਜ਼ੀਬਿਸ਼ਨ ਆ ਜਿਹੜੀ ਸ਼ਗਨ ਹੋਰਾਂ ਵੱਲੋਂ ਲਾਈ ਗਈ ਆ ਆਪਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਜਿਸ ਤਰੀਕੇ ਦੇ ਨਾਲ ਹਰ ਸਾਲ ਤੁਸੀਂ ਐਗਜ਼ੀਬਿਸ਼ਨ ਲਾ ਰਹੇ ਹੋ, ਇਸ ਵਾਰ ਕੀ ਕੀ ਨਵਾਂ ਬਣਾਇਆ ਤੁਸੀਂ ਨੇ?
ਬੇਸਿਕਲੀ ਸਰ, ਇਸ ਵਾਰ ਮੇਰੀਆਂ 50 ਪੇਂਟਿੰਗਸ ਨਵੀਆਂ, ਕੁਛ ਕੈਲੀਗ੍ਰਾਫੀ ਮੈਂ ਨਵੇਂ ਫੌਂਟਸ ਲਰਨ ਕੀਤੇ ਸੀਗੇ ਤਾਂ ਕੁਛ ਉਹਦੇ ਉੱਪਰ ਹੈ, ਕੁਛ ਮੈਂ ਗੁਰਬਾਣੀਆਂ ਦੀ ਗੁਰਬਾਣੀ ਜਿਹੜੀ ਮੈਨੂੰ ਲੱਗਦਾ ਵੀ ਇਹ ਕਿੱਥੇ ਨਾ ਕਿੱਥੇ ਉਹ ਮੈਸੇਜੇਬਲ, ਮਤਲਬ ਬਹੁਤ ਜ਼ਿਆਦਾ ਮੇਰੀ ਇਸ ਇਤਿਹਾਸ ਦੀ ਚੀਜ਼ਾਂ ਨੂੰ ਢੁਕਵੀਆਂ ਉਹ ਲਿਖੀਆਂ। ਪਲੱਸ ਕੁਛ ਪੇਂਟਿੰਗਸ ਐਵੇਂ ਜਿਹੀਆਂ ਜੋ ਅਹਿਸਾਸ ਕਰਾਉਂਦੀਆਂ ਨੇ, ਜਿਵੇਂ ਕਿ ਮੈਂ ਇੱਕ ਠੰਡੇ ਬੁਰਜ ਦੀ ਇੱਕ ਤਸਵੀਰ ਬਣਾਈ ਹੈ ਨਾ, ਜੋ ਮੈਨੂੰ ਲੱਗਦਾ ਵੀ ਮੈਂ ਕੁਛ ਪਰਸੈਂਟ ਹੀ ਸਹੀ ਉਸ ਠੰਡ ਨੂੰ, ਮਾਹੌਲ ਨੂੰ ਮਤਲਬ ਇੱਕ ਕਲਾ ਦੇ ਰਾਹੀਂ ਰਿਪਰੈਜ਼ੈਂਟ ਕਰਨ ਦੀ ਕੋਸ਼ਿਸ਼ ਕੀਤੀ।
ਮਾਹੌਲ ਸਿਰਜਣ ਦੀ ਕੋਸ਼ਿਸ਼ ਕੀਤੀ ਆਪਣੀ ਕਲਾ ਦੇ ਰਾਹੀਂ।
ਹਾਂਜੀ, ਕਿਉਂਕਿ ਉਹ ਉਸ ਟਾਈਮ ਇੰਨੀ ਉਚਾਈ 'ਤੇ ਜਿਹੜੀ ਪਾਣੀ ਦਾ ਜਿਹੜਾ ਨਾਲ ਨਦੀ ਦਾ ਜਿਹੜਾ ਮਤਲਬ ਇੱਕ ਧੁੰਦ ਦੇ ਫੋਰਮ 'ਚ ਵੀ ਹੋਣਾ, ਪਲੱਸ ਇੰਨੀ ਠੰਡ 'ਚ ਆਪਾਂ ਹੁਣ ਵੀ ਦੇਖਦੇ ਹਾਂ ਇੰਨੀ ਠੰਡ ਹੈ, ਧੁੰਦ ਹੁੰਦੀ ਹੈ, ਉਸ ਸਮੇਂ ਕਿਸ ਤਰੀਕੇ ਦੀ ਠੰਡ ਹੋਊਗੀ, ਉਸ ਨੂੰ ਮੈਨੇ ਕੋਸ਼ਿਸ਼ ਕੀਤੀ ਹੈ ਵੀ ਮੈਂ ਕੁਛ ਪੇਂਟਿੰਗਸ ਦੇ ਰਾਹੀਂ ਰਿਪਰੈਜ਼ੈਂਟ ਕਰਾਂ। ਪਲੱਸ ਕੁਛ ਚੀਜ਼ਾਂ ਐਵੇਂ ਜਿਹੀਆਂ ਨੇ ਵੀ ਜਿਵੇਂ ਕਿ ਮੈਂ ਇੱਕ ਇੰਸਟੋਲੇਸ਼ਨ ਦੇ ਦੁਆਰਾ ਰਿਪਰੈਜ਼ੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ।
ਤਾਂ ਜਿਵੇਂ ਮੰਨ ਲਓ ਤੁਸੀਂ ਕਿਹਾ ਮਹਿਸੂਸ ਕਰਨ ਦੀ ਕੋਸ਼ਿਸ਼ ਕੀਤੀ ਆਪਣੀ ਕਲਾ ਦੇ ਰਾਹੀਂ, ਤਾਂ ਮੰਨ ਲਓ ਜਦ ਬਣਾ ਰਹੇ ਸੀ ਠੰਡਾ ਬੁਰਜ, ਮਾਤਾ ਗੁਜਰ ਕੌਰ ਜੀ ਬੈਠੇ ਹੋਣਗੇ ਉੱਥੇ, ਸਾਹਿਬਜ਼ਾਦੇ ਹੋਣਗੇ, ਤਾਂ ਮੰਨ ਲਓ ਮਨ ਦੇ ਵਿੱਚ ਕੀ ਚੱਲ ਰਿਹਾ ਸੀਗਾ? ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਆਪਣੇ ਕੋਲ ਤਾਂ ਸਾਰੀਆਂ ਸੁੱਖ ਸਹੂਲਤਾਂ ਹੈਗੀਆਂ ਹੈ ਨਾ, ਤੇ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਦੀ ਸ਼ਹਾਦਤ ਹੋਈ ਸੀ, ਤਸੀਹੇ ਦਿੱਤੇ ਗਏ ਉਹਨਾਂ ਨੂੰ, ਠੰਡ ਦੇ ਵਿੱਚ ਰੱਖਿਆ ਗਿਆ, ਤਾਂ ਮਨ ਦੇ ਵਿੱਚ ਕੀ ਚੱਲ ਰਿਹਾ ਸੀ?
ਹਾਂਜੀ। ਬੇਸਿਕਲੀ ਜਦੋਂ ਵੀ ਮੈਂ ਇਹ ਪੇਂਟਿੰਗਸ ਇਸ ਮਾਹੌਲ ਦੇ ਵਿੱਚ, ਪਤਾ ਨਹੀਂ ਮਤਲਬ ਜਦੋਂ ਮੈਂ ਬਣਾ ਰਹੀ ਹੁੰਦੀ ਨਾ, ਕਿੱਥੇ ਕਿੱਥੇ ਮੈਨੂੰ ਲੱਗਦਾ ਵੀ ਮੈਂ ਉਸ ਚੀਜ਼ ਨੂੰ ਵਿਜ਼ੂਅਲ ਕਰਦੀ ਹਾਂ, ਮਤਲਬ ਮੇਰੇ ਅੱਖਾਂ ਦੇ ਸਾਹਮਣੇ ਉਹ ਸੀਨ ਚੱਲਦੇ ਨੇ। ਕਈ ਵਾਰ ਮੈਂ ਕਿਤਾਬਾਂ ਵੀ ਪੜ੍ਹਦੀ ਹੁੰਦੀ ਹਾਂ, ਕਿਤਾਬਾਂ ਪੜ੍ਹਦੇ ਪੜ੍ਹਦੇ ਵੀ ਉਵੇਂ ਜੇ ਮਾਹੌਲ ਹੁੰਦਾ, ਤਾਂ ਉਹ ਚੀਜ਼ ਨੂੰ ਜਦੋਂ ਅਸੀਂ ਦੇਖਦੇ ਹਾਂ ਜਾਂ ਉਹ ਚੀਜ਼ ਨੂੰ ਮੈਂ ਜਦੋਂ ਪੜ੍ਹਦੀ ਹਾਂ, ਮੇਰੇ ਅੱਖਾਂ ਦੇ ਅੱਗੇ ਇਮੇਜ ਆਉਂਦੀ ਹੈ ਨਾ, ਤਾਂ ਕਿਤੇ ਨਾ ਕਿਤੇ ਉਹ ਰੋਂਗਟੇ ਖੜ੍ਹੇ ਕਰ ਦਿੰਦੀ ਹੈ। ਮਤਲਬ ਬਹੁਤ ਸਾਰੀ ਐਵੇਂ ਦੀ ਚੀਜ਼ਾਂ, ਮਤਲਬ ਮੈਨੂੰ ਬਹੁਤ ਹੋਇਆ ਵੀ ਮੈਂ ਬਹੁਤ ਮਾਣ ਮਹਿਸੂਸ ਕਰਦੀ ਹਾਂ ਕਿ ਮੈਂ ਇਸ ਧਰਤੀ ਦੇ ਵਿੱਚ ਮਤਲਬ ਮੇਰਾ ਜਨਮ ਹੋਇਆ, ਤਾਂ ਮਤਲਬ ਕਿੱਥੇ ਨਾ ਕਿੱਥੇ ਬਹੁਤ ਜ਼ਿਆਦਾ ਅੰਦਰੋਂ ਇੱਕ ਰੋਂਗਟੇ ਖੜ੍ਹਨ ਵਾਲੀ ਸਿਚੁਏਸ਼ਨ ਹੋ ਜਾਂਦੀ ਹੈ।
ਇੱਕ ਆਰਟਿਸਟ ਹੁੰਦਾ, ਜਿਵੇਂ ਮੰਨ ਲਓ ਤੁਸੀਂ ਪੇਂਟਿੰਗ ਕਰਦੇ ਹੋ, ਇੱਕ ਆਰਟਿਸਟ ਪੇਂਟਿੰਗ ਦੇ ਵਿੱਚ ਤਾਂ ਖਾਸ ਕਰ ਮੰਨ ਲਓ ਤੁਸੀਂ ਉਸ ਚੀਜ਼ ਨੂੰ, ਜਿਸ ਚੀਜ਼ ਨੂੰ ਬਣਾਉਣਾ ਪਹਿਲਾਂ ਸੋਚਦੇ ਹੋ, ਮਹਿਸੂਸ ਕਰਦੇ ਹੋ ਉਸ ਚੀਜ਼ ਨੂੰ, ਤਾਂ ਮੰਨ ਲਓ ਕੀ ਮਹਿਸੂਸ ਹੋ ਰਿਹਾ ਸੀਗਾ? ਕੋਈ ਐਦਾਂ ਦੀ ਕੋਈ ਗੱਲ ਮਹਿਸੂਸ ਹੁੰਦੀ, ਜਿਵੇਂ ਮੰਨ ਲਓ ਕਾਫੀ ਚੀਜ਼ਾਂ ਹੁੰਦੀਆਂ ਜਿਹੜੀਆਂ ਤੁਸੀਂ ਠੰਡਾ ਬੁਰਜ ਬਣਾ ਰਹੇ ਸੀ, ਐਦਾਂ ਦਾ ਹੋਊਗਾ, 140 ਫੁੱਟ ਕਹਿੰਦੇ ਨੇ ਉੱਚਾ ਸੀਗਾ, ਥੱਲੇ ਨਦੀ ਵਗ ਰਹੀ ਸੀ, ਸਾਰਾ ਵਿੱਚ ਵਿਜ਼ੂਅਲਾਈਜ਼ ਕੀਤਾ ਤੁਸੀਂ ਨੇ?
ਬੇਸਿਕਲੀ ਸਰ ਉਹੀ ਹੈ, ਇੱਕ ਨਾ ਆਰਟਿਸਟ ਸੀਗੇ, ਉਹਨਾਂ ਦੀ ਬਹੁਤ ਫੇਮਸ ਪੇਂਟਿੰਗ ਹੈ ਪਿਕਾਸੋ ਦੀ। ਉਹਨਾਂ ਨੇ ਕੀ ਕਿਹਾ ਸੀਗਾ, ਉਹਨਾਂ ਨੂੰ ਨਾ ਕਿਸੇ ਨੇ ਔਡਰ ਦਿੱਤਾ ਸੀਗਾ ਵੀ ਤੁਸੀਂ ਮਜ਼ਦੂਰਾਂ ਦੀ ਮਤਲਬ ਤੁਸੀਂ ਫੋਟੋ ਬਣਾਉਣੀ ਆ। ਉਹ ਕਹਿੰਦੇ ਸੀਗੇ ਵੀ ਮੈਨੂੰ ਇੰਨਾ ਟਾਈਮ ਚਾਹੀਦਾ। ਉਹ ਕਹਿੰਦੇ ਕਿਉਂ? ਉਹ ਕਹਿੰਦੇ ਮੈਨੂੰ ਇਹ ਟਾਈਮ ਇਸ ਲਈ ਚਾਹੀਦਾ ਏ ਕਿਉਂਕਿ ਮੈਂ ਮਜ਼ਦੂਰੀ ਕਰਨਾ ਚਾਹੁੰਦਾ, ਮੈਂ ਉਹ ਮਹਿਸੂਸ ਕਰਨਾ ਚਾਹੁੰਦਾ।
ਅੱਛਾ।
ਜਦ ਤੱਕ ਮੇਰੇ 'ਚ ਮਹਿਸੂਸ ਨਹੀਂ ਹੈ, ਮੈਂ ਉਹਨਾਂ ਦੇ ਹਾਵ ਭਾਵ ਲੈ ਕੇ ਹੀ ਨਹੀਂ ਆ ਸਕਦਾ। ਠੀਕ ਹੈ। ਜਦੋਂ ਮੈਂ ਪੇਂਟਿੰਗਸ ਮਤਲਬ ਮੈਂ ਜਦੋਂ ਪੜ੍ਹ ਰਹੀ ਸੀਗੀ, ਮਤਲਬ ਈਵਨ ਇੱਕ ਵਾਰੀ ਤਾਂ ਐਵੇਂ ਵੀ ਹੋਇਆ ਕਿ ਮੈਂ ਪੇਂਟਿੰਗ ਬਣਾ ਰਹੀ ਸੀ, ਮੈਨੂੰ ਪਿੱਛੋਂ ਦੀ ਨਾ ਆਵਾਜ਼ਾਂ ਆ ਰਹੀਆਂ ਸੀਗੀਆਂ।
ਅੱਛਾ।
ਮੈਨੂੰ ਐਂ ਲੱਗ ਰਿਹਾ ਸੀਗਾ ਵੀ ਕਿੱਥੇ ਨਾ ਕਿੱਥੇ ਨਾ ਉਹ ਸੀਨ ਹੋ ਰਿਹਾ। ਈਵਨ ਤੁਸੀਂ ਮੰਨੋਗੇ ਨਹੀਂ, ਮੈਂ ਤੁਹਾਨੂੰ ਦੱਸ ਰਹੀ ਹਾਂ, ਮੇਰੇ ਹੁਣ ਵੀ ਰੋਂਗਟੇ ਖੜ੍ਹੇ ਨੇ। ਠੀਕ ਹੈ। ਉਹ ਚੀਜ਼ ਨੂੰ ਜਦੋਂ ਮਤਲਬ ਮਹਿਸੂਸ ਕਰਦੇ ਨਾ, ਉਹ ਚੀਜ਼ ਆਪਣੇ ਆਪ ਹੀ ਸਿੱਝਰੀ ਜਾਂਦੀ ਆ। ਜਿਵੇਂ ਉਹ ਕਹਿੰਦੇ ਨਾ ਵੀ ਅਸੀਂ ਕੋਈ ਰਾਹ ਦੇਖਦੇ ਹਾਂ ਤਾਂ ਬਾਂਹ ਫੜਨ ਵਾਲਾ ਤਾਂ ਉਹ ਰੱਬ ਹੀ ਹੈ। ਮਤਲਬ ਮੈਨੂੰ ਸੀਰੀਅਸਲੀ ਐਵੇਂ ਲੱਗਦਾ ਵੀ ਆਹ 10ਵਾਂ ਸਾਲ ਹੈ ਅਤੇ ਇਹ ਵੀ ਉਹਨਾਂ ਦੀ ਮਿਹਰਬਾਨੀ ਹੈ ਜਿਨ੍ਹਾਂ ਨੇ ਮੈਨੂੰ ਇਹ ਸੇਵਾ ਕਰਨ ਲਈ ਮੇਰੀ ਬਾਂਹ ਫੜੀ ਹੈ ਅਤੇ ਮੈਂ ਆਹ ਸੇਵਾ ਕੁਛ ਹੱਦ ਤੱਕ ਜਿੰਨਾ ਮੈਂ ਮਤਲਬ ਉਹਨਾਂ ਨੇ ਬਲ ਬਖਸ਼ਿਆ ਤੇ ਮੈਂ ਕਰਨ ਦੀ ਕੋਸ਼ਿਸ਼ ਕਰ।
ਤਾਂ ਜਿਵੇਂ ਮੰਨ ਲਓ ਇੱਕ ਕਹਿਣਾ ਹੁੰਦਾ, ਜੇ ਮੰਨ ਲਓ ਮੈਂ ਤੁਹਾਨੂੰ ਇਤਿਹਾਸ ਸੁਣਾ ਰਿਹਾ ਜਾਂ ਤੁਸੀਂ ਮੈਨੂੰ ਸੁਣਾ ਰਹੇ ਹੋ, ਉਸ ਚੀਜ਼ ਦਾ ਫਰਕ ਹੋਰ ਪੈਂਦਾ, ਕਲਪਨਾ ਕਰਨੀ ਆ। ਇੱਕ ਮੰਨ ਲਓ ਤੁਹਾਡੇ ਸਾਹਮਣੇ ਦ੍ਰਿਸ਼ ਪਿਆ, ਮੰਨ ਲਓ ਬੱਚਿਆਂ 'ਤੇ ਇਫੈਕਟ ਪੈਂਦਾ ਜਾਂ ਹੋਰਾਂ 'ਤੇ ਇਫੈਕਟ ਪੈਂਦਾ। ਪੇਂਟਿੰਗ ਦਾ ਇਫੈਕਟ ਤੁਸੀਂ ਕਿੰਨਾ ਕੁ ਮੰਨਦੇ ਹੋ, ਜਾਂ ਮੰਨ ਲਓ ਜਿਸ ਤਰੀਕੇ ਦੇ ਨਾਲ ਬੱਚੇ ਦੇਖਦੇ ਨੇ ਤੁਹਾਡੀਆਂ ਪੇਂਟਿੰਗਸ, ਜਾਂ ਕਿੰਨਾ ਕੁ ਇਫੈਕਟ ਮੰਨਦੇ ਹੋ ਦੱਸਣ ਦੇ ਨਾਲੋਂ ਪੇਂਟਿੰਗਸ ਦਾ, ਦ੍ਰਿਸ਼ਾਂ ਦਾ?
ਬੇਸਿਕਲੀ ਮਤਲਬ ਇਹ ਚੀਜ਼ ਸੱਚ ਹੈ, ਜਦੋਂ ਰੰਗ ਅਸੀਂ ਦੇਖਦੇ ਹਾਂ ਨਾ, ਉਹ ਦੱਸਣ ਨਾਲੋਂ ਤਾਂ ਬਹੁਤ ਜ਼ਿਆਦਾ ਚੀਜ਼ਾਂ ਨੂੰ ਡਿਸਕ੍ਰਾਈਬ ਕਰ ਦਿੰਦਾ, ਕਿਉਂਕਿ ਰੰਗ ਆਪਣੇ ਆਪ ਦੇ ਵਿੱਚ ਇੱਕ ਫੋਰਮ ਹੁੰਦੀ ਆ। ਜਦੋਂ ਫੋਰਮ ਰਿਪਰੈਜ਼ੈਂਟ ਹੁੰਦੀ ਹੈ ਤਾਂ ਉਹ ਇੱਕ ਵੱਖਰਾ ਹੀ ਰੂਪ ਹੁੰਦਾ। ਈਵਨ ਜਦੋਂ ਮੈਂ ਉਰੇ ਦੇਖਦੀ ਹਾਂ, ਕੁਛ ਬੱਚੇ ਆਪਣੀ ਮਾਵਾਂ ਨੂੰ ਖਿੱਚ ਖਿੱਚ ਕੇ ਲਿਆਉਂਦੇ ਨੇ ਵੀ ਆਹ ਦਿਖਾਓ ਇਹ ਕੀ ਹੈ। ਜਦੋਂ ਪੁੱਛਦੇ ਨੇ ਨਾ ਵੀ ਆਹ ਹੈ ਕੀ, ਠੀਕ ਹੈ, ਉਹ ਕਿੱਥੇ ਕਿੱਥੇ ਮੈਨੂੰ ਲੱਗਦਾ ਮੈਂ ਕੁਛ ਪਰਸੈਂਟ ਇਹ ਮਤਲਬ ਐਗਜ਼ੀਬਿਸ਼ਨ ਦਾ ਇਹ ਕੁਛ ਪਰਸੈਂਟ ਇਹਦਾ ਹਿੱਸਾ ਜਿਹੜਾ ਹੈਗਾ ਉਹ ਸਫਲਤਾ ਹੋ ਜਾਂਦਾ ਵੀ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਇਤਿਹਾਸ ਹੈ ਕੀ ਹੈ। ਤਾਂ
ਆਪਣੇ ਆਪ ਤੇ ਮਾਣ ਵੀ ਮਹਿਸੂਸ ਕਰਦੇ ਹੋਵੋਗੇ, ਜਿਵੇਂ ਮੰਨ ਲਓ ਬੱਚੇ ਖਿੱਚ ਖਿੱਚ ਕੇ ਲੈ ਕੇ ਆਉਂਦੇ, ਤੁਸੀਂ ਦੱਸਿਆ ਦੇਖਣ ਆਉਂਦੇ ਨੇ, ਸ਼ਾਬਾਸ਼ ਵੀ ਦਿੰਦੇ ਹੋਣਗੇ, ਅਸਰ ਵੀ ਪੈਂਦਾ ਲੋਕਾਂ ਤੇ।
ਬੇਸਿਕਲੀ ਕਿਹਾ ਜਾਂਦਾ ਨਾ ਵੀ ਕਲਾਕਾਰ ਦਾ ਭੁੱਖਾ ਹੀ ਤਾਰੀਫਾਂ ਦਾ ਹੁੰਦਾ। ਤਾਂ ਜਦੋਂ ਕੁਛ ਵਰਡ ਕੁਛ ਹੀ ਸਹੀ ਜਦੋਂ ਉਹ ਝੋਲੀ 'ਚ ਪੈਂਦੇ ਨਾ ਵਾਹਿਗੁਰੂ ਦੇ ਕਰਕੇ, ਤਾਂ ਸੱਚੀ ਜਿਹੜਾ ਹੌਸਲਾ ਨਾ ਉਹ ਡਬਲ ਹੋ ਜਾਂਦਾ। ਠੀਕ ਹੈ, ਮਤਲਬ ਲਾਸਟ ਟਾਈਮ ਮੈਂ ਜੇ ਦੇਖਦੀ ਹਾਂ, ਮੈਨੂੰ ਨਾ ਹੁਣ ਤੋਂ ਹੀ ਟੈਨਸ਼ਨ ਹੋਣੀ ਸ਼ੁਰੂ ਹੋ ਜਾਂਦੀ ਆ ਵੀ ਮੈਂ ਅਗਲੇ ਸਾਲ ਐਗਜ਼ੀਬਿਸ਼ਨ ਲਾਉਣੀ ਹੈ, ਕਿਵੇਂ ਕੀ ਕਰਾਂਗੀ, ਕਿਹੜਾ ਚੀਜ਼ ਕਿਵੇਂ ਕਰਨਾ। ਈਵਨ ਇਸ ਵਾਰ ਮੇਰੀਆਂ 2 ਐਗਜ਼ੀਬਿਸ਼ਨ ਲੱਗੀਆਂ, ਗੁਰੂ ਮਹਾਰਾਜ ਜਾਣਦੇ ਨੇ ਕਿਵੇਂ ਲੱਗੀਆਂ ਨੇ, ਕਿਉਂਕਿ ਮੈਂ ਮਤਲਬ ਬੰਬੇ ਸੀਗੀ, ਮੈਂ ਬੰਬੇ ਤੋਂ ਸਪੈਸ਼ਲ ਉਰੇ ਆਈ, ਤਾਂ ਉਹ ਵਾਹਿਗੁਰੂ ਨੇ ਕਿਵੇਂ ਕਿਵੇਂ ਬਾਂਹ ਫੜ ਕੇ ਕਿਹੜਾ ਕਿਹੜਾ ਕੰਮ ਹੋ ਗਿਆ ਮੈਨੂੰ ਸੱਚੀ ਨਹੀਂ ਪਤਾ। ਕੁਛ ਮੇਰੇ ਸਟੂਡੈਂਟਸ ਆ ਬਹੁਤ ਛੋਟੇ ਛੋਟੇ, ਬਾਹਰੋਂ ਵੀ ਆਏ ਹੋਏ ਨੇ, ਚੰਡੀਗੜ੍ਹ ਤੋਂ ਆਏ ਨੇ, ਮੋਗੇ ਤੋਂ ਆਏ ਨੇ, ਅੰਮ੍ਰਿਤਸਰ ਤੋਂ ਵੀ ਆਏ ਨੇ। ਉਹ ਕਿੱਥੇ ਕਿੱਥੇ ਮੇਰੀ ਬਾਂਹ ਫੜਦੇ ਨੇ, ਲਾਈਕ ਉਹ ਮੈਨੂੰ ਐਵੇਂ ਲੱਗਦਾ ਵੀ ਮੇਰੇ ਪਿੱਛੇ ਵਾਹਿਗੁਰੂ ਆਪ ਦੱਸ ਆਏ ਹੋਏ ਨੇ ਕਿੱਥੇ ਕਿਸੇ ਦੇ ਰੂਪ ਦੇ ਵਿੱਚ। ਤਾਂ ਮਤਲਬ ਇਹ ਸਾਰੀਆਂ ਚੀਜ਼ਾਂ ਨਾ ਇੱਕ ਇੱਕ ਇਕੱਲੇ ਬੰਦੇ ਨੂੰ ਬਹੁਤ ਹੌਸਲਾ ਦਿੰਦੀਆਂ ਨੇ ਵੀ ਕਿਵੇਂ ਕੀ ਚੀਜ਼ ਕਿਵੇਂ ਕੀਤੀ ਜਾ ਸਕਦੀ ਹੈ। ਮਤਲਬ ਉਹ ਬੱਚੇ ਵੀ ਨਾ ਜਿਵੇਂ ਹੁਣ ਮਤਲਬ ਉਹ ਛੋਟੇ ਛੋਟੇ ਐਫਰਟਸ ਹੁੰਦੇ ਨੇ, ਕਿੱਥੇ ਨਾ ਕਿੱਥੇ ਸ਼ਾਇਦ ਉਹਨਾਂ ਦੇ ਵਿੱਚ ਅਸਰ ਹੋਊਗਾ, ਹੈ ਨਾ, ਉਹ ਨਾਲ ਨਾਲ ਜੁੜਦੇ ਜਾ ਰਹੇ ਨੇ। ਔਰ ਮੈਂ ਇਸ ਚੀਜ਼ ਨੂੰ ਮੈਂ ਵਾਹਿਗੁਰੂ ਦਾ ਦਿਲੋਂ ਧੰਨਵਾਦ ਹਾਂ ਕਿ ਉਹਨਾਂ ਨੇ ਮੈਨੂੰ ਇਸ ਮੁਕਾਮ, ਇਸ ਕਾਬਲੀਅਤ ਬਣਾਇਆ ਕਿ ਮੈਂ ਇਹ ਐਗਜ਼ੀਬਿਸ਼ਨ ਹਰ ਸਾਲ ਵਾਂਗੂ ਇਸ ਸਾਲ ਵੀ ਲਗਾ ਪਾਵਾਂ। ਅਤੇ ਮੈਂ ਉਸ ਵਾਹਿਗੁਰੂ ਦੀ ਅਰਦਾਸ ਕਰਦੀ ਹਾਂ ਕਿ ਮੈਨੂੰ ਹੋਰ ਬਲ ਬਖਸ਼ਿਓ ਤਾਂ ਕਿ ਮੈਂ ਅਗਲੇ ਸਾਲ ਹੋਰ ਇਸ ਤਰੀਕੇ ਨਾਲ ਕੰਮ ਕਰ ਸਕਾਂ।
ਤਾਂ ਤੁਸੀਂ ਜਿਵੇਂ ਕਿਹਾ ਵੀ ਮੰਨ ਲਓ ਆਰਟਿਸਟ ਹੁੰਦਾ ਜਿਹੜਾ, ਉਹਦਾ ਭੁੱਖਾ ਹੀ ਮੰਨ ਲਓ ਸਿਫਤਾਂ ਦਾ ਹੁੰਦਾ, ਤਾੜੀਆਂ ਦਾ ਹੁੰਦਾ। ਕਿਸੇ ਨੇ ਕੋਈ ਇਦਾਂ ਦੀ ਕੋਈ ਗੱਲ ਕਹੀ ਹੋਵੇ ਜਿਹੜੀ ਮੰਨ ਲਓ ਦਿਲ ਨੂੰ ਟੁੰਬ ਜਾਂਦੀ ਆ, ਹਜ਼ਾਰਾਂ ਬੰਦੇ ਕਹਿੰਦੇ ਨੇ, ਉਹਨਾਂ ਦੇ ਵਿੱਚੋਂ ਕੋਈ ਇੱਕ ਅੱਧੀ ਗੱਲ ਕੋਈ ਐਸੀ ਯਾਦ ਹੈ ਕਿਸੇ ਨੇ ਕਹੀ ਹੋਵੇ ਜਿਹੜੀ ਦਿਲ ਨੂੰ ਟੁੰਬ ਗਈ ਹੋਵੇ?
ਸਰ, ਬੇਸਿਕਲੀ ਮੈਂ ਜੇ ਗੁਰਦੁਆਰਾ ਸਾਹਿਬ ਦੇ ਅੰਦਰ ਐਗਜ਼ੀਬਿਸ਼ਨ ਲਗਾਈ ਹੈ ਨਾ, ਉਹ ਸੀਰੀਅਸਲੀ ਮੈਨੇਜਰ ਸਰ ਨੇ ਨਾ ਮੇਰੀ ਬਹੁਤ ਹੈਲਪ ਕੀਤੀ ਆ। ਮਤਲਬ ਮੈਨੂੰ ਵੀ ਪਤਾ ਹੈ ਵੀ ਇਸ ਸਿਚੁਏਸ਼ਨ ਦੇ ਵਿੱਚ ਇੰਨੀ ਸੰਗਤ ਦੇ ਵਿੱਚ ਇੱਕ ਚੀਜ਼ ਨੂੰ ਬੈਲੈਂਸ ਕਰਨਾ ਬਹੁਤ ਔਖਾ ਹੈ, ਪਰ ਸੱਚੀ ਉਹਨਾਂ ਨੇ ਮੇਰੀ ਇੰਨੀ ਹੈਲਪ ਕੀਤੀ ਹੈ। ਠੀਕ ਹੈ, ਮੈਂ ਉਹਨਾਂ ਨੂੰ ਫਿਰ ਰਿਕੁਐਸਟ ਕੀਤੀ ਵੀ ਸਰ, ਮੇਰੀ ਐਗਜ਼ੀਬਿਸ਼ਨ ਜ਼ਰੂਰ ਆਇਓ। ਅਤੇ ਜਦੋਂ ਉਹ ਆਏ, ਐਕਚੁਅਲੀ ਮੈਂ ਇੱਥੇ ਸੀਗੀ ਅਤੇ ਉਹ ਉੱਧਰ ਸੀਗੇ। ਮੈਂ ਰਸਤੇ ਮੈਂ ਅਰਦਾਸ ਕਰੀ ਸੀ, ਵਾਹਿਗੁਰੂ ਮੈਂ ਹੋਵਾਂ ਅਤੇ ਸਰ ਤਾਂ ਆਉਣ, ਮੈਂ ਦੇਖਣਾ ਚਾਹੁੰਦੀ ਹਾਂ ਵੀ ਕੀ ਮੈਂ ਉਹਨਾਂ ਦੇ ਉਮੀਦਾਂ 'ਤੇ ਖਰੀ ਉਤਰੀ ਜਾਂ ਨਹੀਂ ਉਤਰੀ। ਅਤੇ ਕੁਦਰਤੀ ਨਾ ਮੈਂ ਉਹ ਨਿਕਲਣ ਲੱਗੇ ਐਗਜ਼ੀਬਿਸ਼ਨ ਦੇਖ ਕੇ ਅਤੇ ਸਾਹਮਣੇ ਮੈਂ ਮਿਲ ਗਈ ਉਹਨਾਂ ਨੂੰ। ਅਤੇ ਉਹਨਾਂ ਨੇ ਜਦੋਂ ਆਪ ਮੈਨੂੰ ਆਪਣਾ ਕਮੈਂਟ ਪੜ੍ਹਾਇਆ ਨਾ ਵੀ ਮੈਂ ਰੋ ਪਿਆ, ਤਾਂ ਮਤਲਬ ਮੈਨੂੰ ਉਹ ਲੱਗ ਗਿਆ ਵੀ ਮੈਂ ਉਸ ਐਗਜ਼ੀਬਿਸ਼ਨ ਦੇ ਲਗਾਉਣ ਦੇ ਵਿੱਚ ਕਿਸੇ ਪਾਸੇ ਵਿੱਚ ਮੈਂ ਸਕਸੈਸ ਹੋ ਗਈ। ਮਤਲਬ ਜੇ ਮੈਂ ਆਪਣੀ ਚੀਜ਼ਾਂ ਨੂੰ ਦਰਸ਼ਕਾਂ ਨੂੰ ਦਿਖਾਉਣ ਦੇ ਵਿੱਚ ਕੁਝ ਪਰਸੈਂਟ ਵੀ ਮੈਂ ਸਕਸੈਸ ਹੋ ਗਈ, ਤਾਂ ਮਤਲਬ ਮੈਨੂੰ ਲੱਗਦਾ ਵੀ ਮੈਂ ਮਤਲਬ ਕਿੱਥੇ ਕਿੱਥੇ ਮੇਰੀ ਐਗਜ਼ੀਬਿਸ਼ਨ ਸਕਸੈਸ ਹੈ।
ਤਾਂ ਮੰਨ ਲਓ ਜਿਵੇਂ ਉਹਨਾਂ ਨੇ ਕਿਹਾ ਵੀ ਮੈਂ ਰੋ ਪਿਆ, ਤਾਂ ਦੇਖਿਆ ਤਾਂ ਸਹੀ, ਮੰਨ ਲਓ ਉਸ ਚੀਜ਼ ਨੂੰ ਵਿਜ਼ੂਅਲਾਈਜ਼ ਇਸ ਤਰੀਕੇ ਨਾਲ ਕੀਤਾ ਵੀ ਉਹਨਾਂ ਤੇ ਇੰਨਾ ਡੀਪ ਅਸਰ ਕੀਤਾ, ਉਹ ਰੋਣ ਲੱਗ ਗਏ।
ਹਾਂਜੀ, ਮਤਲਬ ਉਹਨਾਂ ਨੇ ਈਵਨ ਉਹਨਾਂ ਦੇ ਹਾਵ ਭਾਵ ਤੋਂ ਵੀ ਪਤਾ ਲੱਗ ਰਿਹਾ ਸੀਗਾ, ਮਤਲਬ ਕਿਉਂਕਿ ਉਹੀ ਆ, ਉਹ ਇੰਨੇ ਵਿਅਸਤ ਹੋਣ ਤੋਂ ਬਾਅਦ ਅਗਰ ਉਹ ਮੈਨੂੰ ਉਹਨਾਂ ਨੇ ਦੁਬਾਰਾ ਦਿਖਾਇਆ ਹੈ ਨਾ, ਤਾਂ ਇਹ ਮਤਲਬ ਮੇਰੇ ਲਈ ਬਹੁਤ ਵੱਡੀ ਗੱਲ ਹੈ। ਠੀਕ ਹੈ, ਵੀ ਉਹਨਾਂ ਨੇ ਹੋਰ ਵੀ ਬਹੁਤ ਸਾਰੀ ਸੰਗਤ ਮਤਲਬ ਆਉਂਦੀ ਆ, ਬਹੁਤ ਪਿਆਰ ਦਿੰਦੀ ਹੈ। ਮੇਰਾ ਸੱਚੀ ਇਸ ਦੌਰਾਨ ਤਾਂ ਮੇਰਾ ਹੌਸਲਾ ਡਬਲ ਹੁੰਦਾ ਅਤੇ ਮੈਨੂੰ ਐਂ ਹੁੰਦਾ ਮੈਂ ਹੋਰ ਕੁਛ ਕਰ ਸਕਦੀ ਹਾਂ। ਤਾਂ ਇਸੀ ਕਰਕੇ ਮੈਂ ਅਗਲੇ ਸਾਲ ਦੀ ਤਿਆਰੀ, ਮੇਰੇ ਪੂਰੇ ਸਾਲ ਲੱਗ ਜਾਂਦੇ ਨੇ ਇਸ ਐਗਜ਼ੀਬਿਸ਼ਨ ਦੇ ਲਈ। ਬਸ ਇੱਕ ਪਰਮਿਸ਼ਨ ਕਰਕੇ ਥੋੜ੍ਹਾ ਜਿਹਾ ਸਟਰਗਲ ਕਰਨਾ ਹੁੰਦਾ ਮੈਨੇ, ਪਰ ਨਾ ਮੇਰੇ ਆਪਣੇ ਵੱਲੋਂ ਪੇਂਟਿੰਗਸ ਨੂੰ ਲੈ ਕੇ ਮੇਰੀ ਸਾਲ ਦੀ ਪਹਿਲਾਂ ਹੀ ਤਿਆਰੀ ਸ਼ੁਰੂ ਹੋ ਜਾਂਦੀ ਹੈ। ਮਤਲਬ ਮਨ 'ਚ ਹੁੰਦਾ ਵੀ ਮੈਂ ਉੱਥੇ ਲਾਉਣੀ ਆ।
ਅੱਛਾ, ਪੂਰਾ ਇੱਕ ਸਾਲ ਤੁਸੀਂ ਮੰਨ ਲਓ ਤਿਆਰੀ ਕਰਦੇ ਹੋ ਇਸ ਐਗਜ਼ੀਬਿਸ਼ਨ ਨੂੰ ਲਾਉਣ ਦੀ, ਸਾਰਾ ਸਾਲ ਇਹਦੇ ਵਿੱਚ ਹੀ ਲੰਘ ਜਾਂਦਾ ਹੋਣਾ ਮੈਨੂੰ ਲੱਗਦਾ।
ਬੇਸਿਕਲੀ ਸਰ, ਮੇਰੇ ਨਾ ਮਤਲਬ ਉਹੀ ਹੈ ਵੀ ਮੈਂ ਇਸ ਚੀਜ਼ ਨਾਲ ਜਿਵੇਂ ਜੁੜੀ ਹੋਈ ਹਾਂ। ਮੇਰੇ ਘਰ ਅਸੀਂ ਸਿੱਖ ਫੈਮਿਲੀ ਤੋਂ ਹੋਣ ਕਰਕੇ ਕਿੱਥੇ ਕਿੱਥੇ ਅਸੀਂ ਮਤਲਬ ਉਹ ਜਿਵੇਂ ਸਮਾਗਮ ਹੁੰਦੇ ਨੇ ਉੱਥੇ ਜਾਂਦੇ ਰਹਿੰਦੇ ਹਾਂ, ਨਵੇਂ ਨਵੇਂ ਗੁਰਦੁਆਰੇ ਦੇਖਦੇ ਹਾਂ ਨਾ, ਕਿਉਂਕਿ ਉੱਥੇ ਜਾ ਕੇ ਜਦੋਂ ਇਤਿਹਾਸ ਪਤਾ ਲੱਗਦਾ ਫਿਰ ਕਹਿੰਦੇ ਨਹੀਂ ਆਹ ਵੀ ਕਰਾਂਗੀ, ਆਹ ਵੀ ਕਰਾਂਗੀ। ਤਾਂ ਸਾਲ ਦੇ ਵਿੱਚ ਮੈਨੂੰ ਲੱਗਦਾ ਵੀ ਮੇਰਾ ਸਾਲ ਮੈਨੂੰ ਛੋਟਾ ਪੈ ਜਾਂਦਾ। ਮੈਂ ਕਈ ਵਾਰ ਅਰਦਾਸ ਕਰਦੀ ਹਾਂ, ਵਾਹਿਗੁਰੂ ਮੇਰੇ ਲਈ 24 ਘੰਟੇ ਘੱਟ ਜਾਂਦੇ, ਤੁਸੀਂ ਥੋੜ੍ਹੇ ਘੰਟੇ ਵਧਾ ਦਿਓ। ਅਤੇ ਇਸ ਕਰਕੇ ਉਹ ਆਪਣੇ ਆਪ ਹੀ ਮਤਲਬ ਉਹੀ ਹੈ, ਇੱਕ ਮੈਂ ਤਾਂ ਅਰਦਾਸ ਕਰਦੀ ਹਾਂ, ਕਰਵਾਉਣ ਵਾਲਾ ਉਹੀ ਹੈ। ਜੇ ਮੈਨੂੰ ਅੱਜ ਰਿਐਲਿਟੀ ਗੱਲ ਪੁੱਛੋਗੇ, ਮੈਂ ਐਸੀ ਵੀ ਇੱਕ ਅਰਦਾਸ ਕਰਦੀ ਹਾਂ, ਰੱਬਾ ਮੈਂ ਇਹ ਕਰਨਾ ਚਾਹੁੰਦੀ ਹਾਂ, ਕਿਵੇਂ ਹੁੰਦਾ ਮੈਨੂੰ ਸੱਚੀ ਨਹੀਂ ਪਤਾ।
ਕੁਛ ਵੀ ਨਹੀਂ ਪਤਾ ਕਿ ਆਪਣੇ ਆਪ ਹੀ ਹੋ ਹੀ ਜਾਂਦਾ, ਕਿਵੇਂ ਹੋਣਾ, ਕਿਹਨੇ ਆਉਣਾ, ਕਿਸ ਤਰੀਕੇ ਨਾਲ ਹੋਣਾ। ਜਿਵੇਂ ਕਿ ਮੈਂ ਇਹ ਸੋਲੋ ਐਗਜ਼ੀਬਿਸ਼ਨ ਹੈ, ਪਰ ਫਿਰ ਵੀ ਉਰੇ ਮੇਰੇ ਸਟੂਡੈਂਟਸ ਨੇ ਆ ਕੇ ਸੰਭਾਲਿਆ ਹੋਇਆ, ਇਹ ਮੇਰੇ ਲਈ ਬਹੁਤ ਮਾਣ ਦੀ ਗੱਲ ਹੈ।
ਤਾਂ ਜਿਵੇਂ ਆ ਦਰਬਾਰ ਸਾਹਿਬ ਦੀ ਤੁਸੀਂ ਬਣਾਈ ਹੋਈ ਆ, ਇਹਨੂੰ ਕਾਫੀ ਸਮਾਂ ਲੱਗ ਜਾਂਦਾ ਹੋਣਾ ਜਿਵੇਂ ਮੰਨ ਲਓ ਇਹ ਬਣਾਈ ਆ।
ਹਾਂਜੀ, ਇਸ ਪੇਂਟਿੰਗ ਨੂੰ 3 ਮਹੀਨੇ, ਘੱਟੋ ਘੱਟ 3 ਮਹੀਨੇ ਲੱਗੇ ਨੇ। ਇਹਦੇ 'ਤੇ ਲੇਅਰ ਵਰਕ ਹੋਇਆ ਹੋਇਆ, ਠੀਕ ਹੈ, ਮਤਲਬ ਪਹਿਲੀ ਲੇਅਰ, ਦੂਜੀ ਲੇਅਰ, ਤੀਜੀ। ਇਹ ਮੇਰੇ ਇੱਕ ਫਰੈਂਡ ਨੇ ਮਿਲ ਕੇ ਨਾਲ ਬਣਵਾਈ ਸੀਗੀ। ਇਹ 2020 ਦੇ ਵਿੱਚ ਬਣਾਈ ਸੀਗੀ ਅਤੇ ਮੈਨੂੰ ਐਵੇਂ ਸੀਗਾ ਵੀ ਮੈਂ ਇਹਨੂੰ ਕਿੱਥੇ ਨਾ ਕਿੱਥੇ ਇਸ ਚੀਜ਼ ਨੂੰ ਵੀ ਰਿਪਰੈਜ਼ੈਂਟ ਕਰਾਂ।
ਤਾਂ ਜਿਹੜੇ ਰੰਗ ਇਹਦੇ ਵਿੱਚ ਯੂਜ਼ ਕਰਦੇ ਹੋ, ਇਹ ਕੁਦਰਤੀ ਰੰਗ ਹੁੰਦੇ ਜਾਂ ਕੀ ਬਣਾ ਕੇ ਆਪ ਬਣਾ ਕੇ ਕਰਦੇ ਹੋ ਜਾਂ ਮਿਲ ਜਾਂਦੇ ਨੇ ਬਣੇ ਬਣਾਏ?
ਬੇਸਿਕਲੀ ਸਰ, ਮੈਂ ਕੁਛ ਕਲਰਸ ਤਾਂ ਐਵੇਂ ਹੁੰਦੇ ਵੀ ਮਿਕਸ ਕਰਕੇ ਆਪ ਬਣਾਉਣੇ ਪੈਂਦੇ ਨੇ, ਹੈ ਨਾ। ਕੁਛ ਕਲਰਸ ਐਵੇਂ ਹੁੰਦੇ ਵੀ ਅਸੀਂ ਬਾਏ ਵੀ ਕਰਦੇ ਹਾਂ, ਕੁਛ ਫੋਰਨ ਤੋਂ ਵੀ ਬ੍ਰੈਂਡਸ ਮੈਂ ਲੈਂਦੀ ਹਾਂ। ਤਾਂ ਮਤਲਬ ਉਹੀ ਹੈ, ਮੈਂ ਪਹਿਲਾਂ ਉਹਨੂੰ ਓਬਜ਼ਰਵ ਕਰਦੀ ਹਾਂ ਵੀ ਮੈਂ ਬਣਾਉਣਾ ਕੀ ਆ। ਜਿਵੇਂ ਜਿਵੇਂ ਉਹ ਹੁੰਦਾ ਰਹਿੰਦਾ, ਉਵੇਂ ਉਵੇਂ ਕਰਕੇ ਵਰਕ ਕਰਦੀ ਹਾਂ।
ਤਾਂ ਇਸ ਦੇ ਨਾਲ ਹੀ ਹੋਰ ਤੁਹਾਡੀਆਂ ਪੇਂਟਿੰਗਸ ਨੇ ਜਿਹੜੀਆਂ, ਇੱਧਰ ਇਹ ਪੇਂਟਿੰਗ ਆ ਜਿਹੜੀ ਦਸਮ ਪਾਤਸ਼ਾਹ ਦੀ ਹੈ।
ਹਾਂਜੀ, ਇਹ ਦਸ਼ਮੇ ਪਾਤਸ਼ਾਹ ਜੀ ਦੀ ਬਣਾਈ ਸੀਗੀ, ਜਦੋਂ ਮਤਲਬ ਜੰਗਲਾਂ ਦੇ ਮਾਛੀ ਵਾਲੇ ਟਾਈਮ ਦੇ ਉਹਦੇ ਰਿਪਰੈਜ਼ੈਂਟ ਕੀਤਾ ਗਿਆ।
ਇਹਦੇ ਵਿੱਚ ਮਾਛੀਵਾੜਾ ਦਿਖਾਇਆ ਹੋਇਆ, ਮੰਨ ਲਓ ਰਾਤ ਦਾ ਵਿਜ਼ੂਅਲ ਆ ਸਾਰਾ।
ਹਾਂਜੀ, ਉਹ ਜਿਵੇਂ ਉਹ ਮਤਲਬ ਬਾਬਾ ਜੀ ਦੀ ਜਿਹੜੀ ਰੂਹਾਨੀਅਤ ਮਤਲਬ ਸੀਗਾ, ਉਹ ਕਿਸ ਵੇ ਨਾਲ ਹੋਊਗਾ, ਉਹਨੂੰ ਰਿਪਰੈਜ਼ੈਂਟ ਕਰਨ ਦੀ ਕੋਸ਼ਿਸ਼ ਕੀਤੀ ਗਈ। ਅਤੇ ਮੈਂ ਵੀ ਜਿਵੇਂ ਆਹ ਸੀਗਾ, ਉਹ ਵੀ ਮੇਰੇ ਕੁਛ ਹੋਰ ਕੰਸੈਪਟ ਵੀ ਨਵੇਂ ਨਵੇਂ ਸੀਗੇ, ਜਿਵੇਂ ਕਿ ਮਤਲਬ ਉਹੀ ਹੈ, ਮੇਰੀ ਕੋਸ਼ਿਸ਼ ਹੁੰਦੀ ਹੈ ਮੈਂ ਤਿਣਕਾ ਤਿਣਕਾ ਇਕੱਠਾ ਕਰ ਸਕਾਂ। ਜਿੰਨਾ ਮੈਂ ਕਰ ਸਕਦੀ ਹਾਂ ਮੈਂ ਓਨਾ ਕਰਾਂ। ਅੱਗੇ ਉਹੀ ਹੈ, ਵਾਹਿਗੁਰੂ ਦੇ ਹੱਥ ਹੈ, ਜਿਵੇਂ ਉਹਨਾਂ ਨੂੰ ਮਨਜ਼ੂਰ ਹੈ।
ਇਹ ਪੇਂਟਿੰਗ ਆ ਜਿਹੜੀ
ਇਹ ਅਨੰਦਪੁਰ ਸਾਹਿਬ ਜੀ ਦੀ, ਹਾਂਜੀ, ਉਹਦੇ ਜਦੋਂ ਕਿਲ੍ਹੇ ਤੋਂ ਬਾਹਰ ਉਸ ਦਾ ਦ੍ਰਿਸ਼ ਦਿਖਾਇਆ ਗਿਆ।
ਟਾਕ ਦਿਖਾਇਆ ਹੋਇਆ ਤੁਸੀਂ।
ਹਾਂਜੀ।
ਤਾਂ ਇੱਧਰ ਇਹ ਵੀ ਠੰਡੇ ਬੁਰਜ ਦੀ ਹੈ ਨਾ?
ਹਾਂਜੀ ਸਰ, ਇਹ ਠੰਡੇ ਬੁਰਜ, ਮਤਲਬ ਉਹਦੀ ਇੰਨੀ ਉਚਾਈ ਤੋਂ ਬਾਅਦ ਹੈ ਨਾ ਕੀ ਮਾਹੌਲ ਹੋਊਗਾ, ਕਿਸ ਤਰੀਕੇ ਨਾਲ, ਮੈਨੂੰ ਜਿੰਨਾ ਮੈਂ ਸੋਚ ਸਕਦੀ ਹਾਂ ਕਿ ਕਿਵੇਂ ਧੁੰਦ ਪੈ ਰਹੀ ਹੋਊਗੀ ਅਤੇ ਛੋਟੇ ਸਾਹਿਬਜ਼ਾਦਾ ਜੀ ਅਤੇ ਮਾਤਾ ਜੀ ਕਿਵੇਂ ਰਹਿ ਰਹੇ ਹੋਣਗੇ ਰਾਤ ਨੂੰ, ਕਿਉਂਕਿ ਸਾਡੇ ਕੋਲ ਸਾਰੀਆਂ ਸਹੂਲਤਾਂ ਏ, ਹੈ ਨਾ, ਉਸ ਤੋਂ ਬਾਵਜੂਦ ਵੀ ਅਸੀਂ ਇਹ ਗੱਲ ਕਹਿੰਦੇ ਹਾਂ ਵੀ ਠੰਡ ਬਹੁਤ ਹੈ। ਤਾਂ ਉਹ ਛੋਟੇ ਸਾਹਿਬਜ਼ਾਦਾ ਜੀ ਨੂੰ ਪੁੱਛੋ ਵੀ ਉਹ ਇੰਨੇ ਘੱਟ ਕੱਪੜਿਆਂ 'ਚ ਰਹੇ ਕਿਵੇਂ ਹੋਣਗੇ 3 ਦਿਨ, ਮਾਤਾ ਜੀ ਨੇ ਉਹਨਾਂ ਨੂੰ ਸੰਭਾਲਿਆ ਕਿਵੇਂ ਹੋਊਗਾ, ਮੈਨੂੰ ਸੱਚੀ ਨਹੀਂ ਪਤਾ। ਮੇਰੇ ਲਈ ਇਹ ਜਿਹੜੀ ਮੂਵਮੈਂਟ ਹੈ ਨਾ, ਇਹ ਮੇਰੇ ਲਈ ਸੱਚੀ ਧੰਨ ਗੁਰੂ ਨਾਨਕ ਹੈ। ਮਤਲਬ ਸਾਰੇ ਜਾਣਦੇ ਆ ਕਿ ਕੀ ਪ੍ਰੋਸੈਸ ਹੈ। ਮੇਰੇ ਲਈ ਸੱਚੀ ਬਹੁਤ ਹਾਰਟ ਟੱਚਿੰਗ ਮੂਮੈਂਟ ਹੈ।
ਆਰਟਿਸਟ ਦਾ ਵੈਸੇ ਵੀ ਕਿਹਾ ਜਾਂਦਾ ਵੀ ਦਿਲ ਦਾ ਬਹੁਤ ਭਾਵਨਾਵਾਂ ਜਿਹੜੀਆਂ ਹੁੰਦੀਆਂ, ਜਿਵੇਂ ਮੰਨ ਲਓ ਭਾਵੁਕ ਹੋ ਗਏ ਤੁਸੀਂ। ਆਰਟਿਸਟ ਤਾਂ ਵੈਸੇ ਵੀ ਕਹਿੰਦੇ ਮੰਨ ਲਓ ਹਰੇਕ ਚੀਜ਼ ਨੂੰ ਦੇਖ ਕੇ ਮਹਿਸੂਸ ਕਰ ਲੈਂਦਾ, ਜਿਵੇਂ ਤੁਸੀਂ ਮਹਿਸੂਸ।
ਹਾਂਜੀ, ਕਿਤੇ ਨਾ ਕਿਤੇ ਉਹ ਅਹਿਸਾਸ ਹੀ ਨੇ, ਕਿਉਂਕਿ ਮੈਨੂੰ ਲੱਗਦਾ ਹੈ ਹਰ ਇੱਕ ਇਨਸਾਨ ਇੱਕ ਕਲਾਕਾਰ ਹੈ, ਪਰ ਜਿਹਦੇ ਵਿੱਚ ਉਹ ਅਹਿਸਾਸ ਹੋ ਜਾਣ ਚੀਜ਼ਾਂ ਦੇ, ਉਹ ਮਹਿਸੂਸ ਕਰ ਦੇਣ ਤੇ ਉਹ ਕਲਾਕਾਰ ਹੋ ਜਾਂਦਾ। ਕਿਉਂਕਿ ਕਿਤੇ ਨਾ ਕਿਤੇ ਮੈਨੂੰ ਮਤਲਬ ਐਵੇਂ ਹੀ ਹੈ, ਇਹ ਸੱਚ ਹੈ ਵੀ ਹਰ ਇੱਕ ਇਨਸਾਨ ਦੇ ਵਿੱਚ ਕੁਛ ਨਾ ਕੁਛ ਖੂਬੀ ਪੱਕਾ ਹੁੰਦੀ ਹੈ, ਠੀਕ ਹੈ, ਬਟ ਉਹੀ ਹੈ, ਅਹਿਸਾਸ ਦੀ ਗੱਲ ਹੀ ਹੈ।
ਤਾਂ ਮੰਨ ਲਓ ਗੁਰੂ ਸਾਹਿਬ ਨੇ ਜਿਹੜੀ ਕਲਾ ਬਖਸ਼ੀ ਤਾਂ ਉਹਨਾਂ ਦਾ ਹੀ ਸਾਰਾ ਵਿਜ਼ੂਅਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਫਿਰ।
ਹਾਂਜੀ, ਉਹ ਕੋਸ਼ਿਸ਼ ਥੋੜ੍ਹੀ ਥੋੜ੍ਹੀ ਜਿੰਨਾ ਉਹੀ ਹੈ, ਬਾਬਾ ਜੀ ਬਲ ਬਖਸ਼ਦੇ ਹੈ, ਉਹਨਾਂ ਥੋੜ੍ਹਾ ਥੋੜ੍ਹਾ।
ਤਾਂ ਏਮ ਕੀ ਹੈ? ਮੰਨ ਲਓ ਫਤਿਹਗੜ੍ਹ ਸਾਹਿਬ ਏਰੀਆ ਤੁਹਾਡਾ ਹੈ ਨਾ, ਇੱਥੋਂ ਦੇ ਹੀ ਹੋ, ਏਮ ਕੀ ਹੈ ਜ਼ਿੰਦਗੀ ਦੇ ਵਿੱਚ?
ਬੇਸਿਕਲੀ ਸਰ, ਮੈਂ ਇੰਟਰਨੈਸ਼ਨਲੀ ਆਰਟ ਐਗਜ਼ੀਬਿਸ਼ਨ ਲਗਾਉਣਾ ਚਾਹੁੰਦੀ ਹਾਂ ਹੁਣ ਵੀ ਮੈਂ ਇੰਟਰਨੈਸ਼ਨਲੀ ਲੈਵਲ 'ਤੇ ਇੱਕ ਆਰਟ ਐਗਜ਼ੀਬਿਸ਼ਨ ਕਰਾਂ ਕਿ ਸਾਡਾ ਜਿਹੜਾ ਇੰਨਾ ਅਮੀਰੀ ਇਤਿਹਾਸ ਹੈ ਉਹਨੂੰ ਕਿਤੇ ਨਾ ਕਿਤੇ ਇੰਟਰਨੈਸ਼ਨਲ ਲੈਵਲ 'ਤੇ, ਕਿਉਂਕਿ ਨੋ ਡਾਊਟ ਆਪਣੇ ਜਿਹੜੇ ਸਟੂਡੈਂਟਸ ਹੈ ਉਹ ਬਹੁਤ ਦੂਰ ਦੂਰ ਤੱਕ ਹੈ, ਪਰ ਕਿਤੇ ਨਾ ਕਿਤੇ ਉਹ ਅਲੋਪ ਹੁੰਦੀ ਜਾ ਰਹੀ ਹੈ ਉਹ ਵਿਰਸੇ ਦੇ ਵਿੱਚੋਂ। ਤਾਂ ਮੈਂ ਇੰਟਰਨੈਸ਼ਨਲੀ ਵੀ ਆਰਟ ਐਗਜ਼ੀਬਿਸ਼ਨ ਲਗਾਉਣਾ ਚਾਹੁੰਦੀ ਹਾਂ ਤਾਂ ਜੋ ਇਹ ਚੀਜ਼ ਬਹੁਤ ਜ਼ਿਆਦਾ ਮਤਲਬ ਇਤਿਹਾਸ ਸਭ ਨੂੰ ਪਤਾ ਤਾਂ ਚੱਲੇ ਸਾਡਾ ਸਰਹੰਦ ਕਿੰਨਾ ਜ਼ਿਆਦਾ ਅਨਮੋਲ ਹੈ। ਤਾਂ
ਤਾਂ ਮਤਲਬ ਆਪਣੀ ਕਲਾ ਦੇ ਜ਼ਰੀਏ ਤੁਸੀਂ ਇਤਿਹਾਸ ਆ ਜਿਹੜਾ ਦੁਨੀਆ 'ਚ ਪਹੁੰਚਾਉਣਾ ਚਾਹੁੰਦੇ ਹੋ।
ਹਾਂਜੀ ਸਰ, ਵੀ ਮੈਨੂੰ ਐਵੇਂ ਆ ਵੀ ਮੈਂ ਇੱਕ ਗੋਲਡ ਮੈਡਲਿਸਟ ਹੋਵਾਂ ਅਤੇ ਵਾਹਿਗੁਰੂ ਮਿਹਰ ਕਰਨ ਵੀ ਮੈਂ ਇੰਟਰਨੈਸ਼ਨਲੀ ਆਰਟ ਐਗਜ਼ੀਬਿਸ਼ਨ ਲਗਾਵਾਂ।
ਤਾਂ ਸਾਡੀਆਂ ਵੀ ਬੈਸਟ ਵਿਸ਼ਿਜ਼ ਨੇ ਤੁਹਾਡੇ ਨਾਲ। ਪ੍ਰਮਾਤਮਾ ਕਰੇ ਇਸੇ ਧਰਤੀ ਤੇ ਖੜ੍ਹੇ ਹਾਂ, ਤੁਸੀਂ ਆਰਟ ਐਗਜ਼ੀਬਿਸ਼ਨ ਲਾਓ ਤੇ ਅਸੀਂ ਉਸ ਤੋਂ ਬਾਅਦ ਤੁਹਾਡੀ ਇੰਟਰਵਿਊ ਕਰੀਏ।
Thank you so much sir. ਇਹ।
ਤਾਂ ਇਹ ਸੀ ਸ਼ਗਨ, ਜਿਹੜੇ ਪੇਂਟਿੰਗ ਦੀਆਂ ਐਗਜ਼ੀਬਿਸ਼ਨਸ ਲਾਉਂਦੀਆਂ ਨੇ ਤੇ ਕਹਿੰਦੇ ਇੱਕੋ ਟੀਚਾ ਸਾਡਾ ਕਿ ਆਪਣੇ ਆਰਟ ਦੇ ਜ਼ਰੀਏ ਆਪਣਾ ਇਤਿਹਾਸ ਹੈ ਜਿਹੜਾ ਪੂਰੀ ਦੁਨੀਆ ਦੇ ਵਿੱਚ ਪਹੁੰਚਾਈਏ। ਕੈਮਰਾ ਪਰਸਨ ਦਵਿੰਦਰ ਦੇ ਨਾਲ ਮੈਂ Rajveer Singh, Pro Punjab TV, Shri Fatehgarh Sahib.